ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਤੇ ਦੇਖੋ ਹਨਾ, ਮੇਰਾ ਜਿਹੜਾ ਚੈਨਲ ਆ, ਤੁਹਾਨੂੰ ਪਤਾ ਵੀ ਮੇਰਾ ਚੈਨਲ ਜਿਹੜਾ ਬਣਾਇਆ ਹੋਇਆ ਗਾ A-gill-dairyfarm ਦੇ ਨਾਂ ਤੇ ਬਣਾਇਆ ਹੋਇਆ ਗਾ, ਤੇ ਇਹਦੇ ਉੱਤੇ ਮੇਰੇ ਬਲੌਗ ਆਉਂਦੇ ਆ। ਬਲੌਗ ਦੇ ਵਿੱਚ ਵੀ ਮੈਂ ਡੇਲੀ ਦੇ ਜਿਹੜਾ ਕੰਮ ਕਰਦੀ ਆ ਉਹੀ ਤੁਹਾਨੂੰ ਦਿਖਾਉਣੀ ਆ ਹਨਾ। ਤੇ ਮੈਨੂੰ ਨਾ ਹੁਣ ਕਈ ਮੈਸੇਜ ਵੀ ਆਉਂਦੇ ਆ ਤੇ ਮੈਨੂੰ ਪੁੱਛਦੇ ਵੀ ਹੈਗੇ ਕਿ ਤੁਹਾਡਾ ਜਿਹੜਾ ਚੈਨਲ ਆ ਉਹ ਮੋਨੀਟਾਈਜ਼ ਹੋ ਗਿਆ ਤੇ ਕੀ ਤੁਹਾਨੂੰ income ਜਿਹੜੀ ਆਉਣ ਲੱਗ ਗਈ ਇਹਦੀ। ਤਾਂ ਮੈਂ ਸਾਰਾ ਕੁਛ ਜਿਹੜਾ ਇਹ ਇਸ ਵੀਡੀਓ ਦੇ ਵਿੱਚ ਕਲੀਅਰ ਕਰੂੰਗੀ ਵੀ ਆਪਾਂ ਵੀ ਕਈ ਪੁੱਛਦੇ ਵੀ ਤੁਸੀਂ ਜਿਹੜਾ ਚੈਨਲ ਆ ਵੀ ਅਸੀਂ ਜੇ ਬਣਾਉਣਾ ਹੋਵੇ ਤਾਂ ਕੀ ਕਰਨਾ ਹੈਗਾ, ਇਸ ਚੈ ਬਣਾਉਣ ਲਈ ਸਾਨੂੰ ਕੀ ਮਤਲਬ ਚਾਹੀਦਾ ਹੈਗਾ ਹੈ ਨਾ, ਅਤੇ ਕਿਵੇਂ ਮਤਲਬ ਇਹਦੀ ਸ਼ੁਰੂਆਤ ਕਰੀਏ ਅਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਆ ਅਸੀਂ ਉਹ ਲੈ ਕੇ ਅੱਗੇ। ਤਾਂ ਅੱਜ ਜਿਹੜੀ ਮੈਂ ਇਹ ਸਾਰੀ ਵੀਡੀਓ ਦੇ ਵਿੱਚ ਕਲੀਅਰ ਕਰੂੰਗੀ, ਤੁਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ, ਮੈਂ ਜ਼ਿਆਦਾ ਲੰਬੀ ਨਹੀਂ ਕਰਦੀ ਹੈਗੀ ਵੀਡੀਓ। ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ ਹੁੰਦਾ ਵੀ ਆਪਾਂ ਜਦੋਂ ਚੈਨਲ ਬਣਾਉਣਾ ਏ, ਆਪਾਂ ਜਾਂ ਤਾਂ ਟਰੈਂਡਿੰਗ ਚੱਲਦਾ ਏ ਅਤੇ ਜਾਂ ਡਿਮਾਂਡਿੰਗ ਹੈ ਨਾ। ਡਿਮਾਂਡ ਦੇ ਵਿੱਚ ਇਹ ਆਉਂਦਾ ਹੈਗਾ ਵੀ ਪਤਾ ਨਹੀਂ ਲੋਕਾਂ ਨੂੰ ਅੱਜ ਦੇ ਟਾਈਮ ਵਿੱਚ ਨਾ ਲੋਕ ਕੁਛ ਸਿੱਖਣਾ ਚਾਹੁੰਦੇ ਹੈਗੇ, ਕਿਉਂਕਿ ਜਿਹੜੇ ਆਪਾਂ ਡੇਲੀ ਬਲੌਗ, ਮੰਨ ਲਓ ਮੈਂ ਤਾਂ ਇੱਕ ਹੀ ਕਹਿ ਰਹੀ ਵੀ ਬਲੌਗ ਦੇ ਚੈਨਲ ਆ ਨਾ, ਬਲੌਗ ਦਾ ਮਤਲਬ ਇਹ ਹੋ ਗਿਆ ਵੀ ਆਪਾਂ ਕਿਤੇ ਤੁਰੇ ਫਿਰਨਾ, ਘੁੰਮਣਾ ਫਿਰਨਾ ਹੈ ਨਾ, ਇਹ ਦਿਖਾਉਣਾ। ਤਾਂ ਮੇਰਾ ਜਿਹੜੇ ਚੈ ਬਲੌਗ ਆ ਮਤਲਬ ਉਹ ਇਸ ਤਰ੍ਹਾਂ ਆ ਰਹੇ ਆ ਵੀ ਮੇਰੇ ਵੀਡੀਓ ਦੇ ਵਿੱਚ ਵੀ ਲੋਕ ਇਹ ਦੇਖ ਰਹੇ ਆ ਵੀ ਮੈਂ ਕੰਮ ਕਰ ਰਹੀ ਹਾਂ ਆਪਦੇ ਘਰ ਦੇ ਹੈ ਨਾ, ਵੀ ਕੰਮ ਕੰਮ ਦੇ ਵਿੱਚ ਵੀ ਕੁਛ ਸਿੱਖਣ ਨੂੰ ਮਿਲਦਾ। ਕਈ ਹੁਣ ਇਹ ਹੋ ਜਾਂਦਾ ਹੈਗਾ ਵੀ ਲੋਕ ਨਾ ਬੋਰਿੰਗ ਹੋ ਜਾਂਦੇ ਆ ਵੀ ਡੇਲੀ ਉਹੀ ਕੰਮ ਕਰ ਕਰਕੇ, ਅਤੇ ਜੀਅ ਜਿਹੜਾ ਨਹੀਂ ਕਰਦਾ ਹੁੰਦਾ ਕਿਸੇ ਵੀ ਕੰਮ ਨੂੰ ਹੈ ਨਾ। ਜਦੋਂ ਆਪਾਂ ਕੁਛ ਇਸ ਤਰ੍ਹਾਂ ਦਾ ਵੇਖ ਲੈਂਦੇ ਹਾਂ ਨਾ ਤਾਂ ਐਟੋਮੈਟਿਕ ਆਪਣਾ ਜੀਅ ਕਰਦਾ ਹੈਗਾ ਵੀ ਅਸੀਂ ਆਪਾਂ ਆਹ ਕੰਮ ਨੂੰ ਕਰੀਏ ਹੈ ਨਾ। ਅਤੇ ਜਿਹੜੇ ਟਰੈਂਡਿੰਗ ਆ ਵੀ ਟਰੈਂਡਿੰਗ ਦੇ ਵਿੱਚ ਇਹ ਆ ਜਾਂਦਾ ਵੀ ਕੁਝ ਮਤਲਬ ਗਾਣੇ ਆਉਂਦੇ ਹੈਗੇ ਹੈ ਨਾ, ਅਤੇ ਕੁਛ ਇਸ ਤਰ੍ਹਾਂ ਦੀਆਂ ਵੀਡੀਓ ਵੀ ਜਿਹੜੀਆਂ ਲੋਕ ਵੀ ਦਿਨ ਮਤਲਬ ਇੱਕ ਦੋ ਘੰਟਿਆਂ ਦੇ ਵਿੱਚ ਵਾਇਰਲ ਕਰ ਦਿੰਦੇ ਹੈਗੇ ਹੈ ਨਾ। ਤਾਂ ਵੀ ਟਰੈਂਡਿੰਗ ਦਾ ਮਤਲਬ ਇਹ ਹੈ ਵੀ ਕੁਛ ਜਿਹੜਾ ਚੱਲ ਰਿਹਾ ਹੋਵੇ ਵੀ ਆਪਾਂ ਉਸ ਟੋਪਿਕ ਦੇ ਉੱਤੇ ਵੀਡੀਓ ਬਣਾਉਣੀ। ਤਾਂ ਦੇਖੋ, ਜਿਹੜਾ ਇਹ ਚੈਨਲ ਆ ਵੀ ਉਹ ਕੋਈ ਵੀ ਬਣਾ ਸਕਦਾ ਹੈਗਾ, ਕੋਈ ਵੀ ਬਣਾ ਕੇ ਤੁਸੀਂ ਵੀਡੀਓ ਬਣਾ ਸਕਦੇ ਹੋਗੇ। ਇੱਕ ਤਾਂ ਵੀ ਤੁਸੀਂ ਕੀ ਕਰਨਾ ਇਹਦੇ 'ਤੇ ਡੇਲੀ ਜਿਹੜਾ ਕੰਮ ਕਰਨਾ ਹੈਗਾ ਹੈ ਨਾ, ਅਤੇ ਦੂਸਰਾ ਤੁਸੀਂ ਆਪਦੇ ਮਨ ਦੇ ਵਿੱਚ ਇਹ ਸੋਚ ਲੈਣਾ ਵੀ ਆ ਆਪਾਂ ਜਿਹੜੀ ਵੀਡੀਓ ਕਿਸ ਤਰ੍ਹਾਂ 'ਤੇ ਬਣਾਉਣੀ ਹੈ, ਕਿਸ ਟੋਪਿਕ 'ਤੇ ਬਣਾਉਣੀਆਂ ਹੈਗਾ, ਉਹੀ ਤੁਸੀਂ ਹਰ ਰੋਜ਼ ਲੈ ਕੇ ਆਉਣਾ। ਜੇ ਤੁਸੀਂ ਕੁਕਿੰਗ ਦਾ ਬਾਰੇ ਮਤਲਬ ਚੈਨਲ ਜਿਹੜਾ ਕੁਕਿੰਗ ਬਾਰੇ ਬਣਾਉਣਾ ਚਾਹੁੰਦੇ ਹੋ, ਤਾਂ ਕੁਕਿੰਗ ਦੀਆਂ ਵੀਡੀਓ ਡੇਲੀ ਤੁਹਾਨੂੰ ਪਾਉਣੀਆਂ ਪੈਣਗੀਆਂ। ਡੇਲੀ ਤੁਸੀਂ ਕੋਈ ਨਾ ਕੋਈ ਮਤਲਬ ਕੁਛ ਵੀ ਕਰੋ ਵੀ ਡੇਲੀ ਤੁਹਾਨੂੰ ਵੀਡੀਓ ਬਣਾਉਣੀ ਪੈਣੀ ਆ। ਜਾਂ ਵੀ ਤੁਸੀਂ ਬਲੌਗ ਬਣਾ ਰਹੇ ਹੋ, ਹੈ ਨਾ, ਬਲੌਗ ਦੇ ਵਿੱਚ ਵੀ ਹੁਣ ਇਹ ਨਹੀਂ ਹੈਗਾ ਵੀ ਕਈਆਂ ਦੇ ਚੱਲਦੇ ਨਹੀਂ, ਜਿਨ੍ਹਾਂ ਦੇ ਹੁਣ ਚੱਲੇ ਹੋਏ ਆ ਪਹਿਲਾਂ ਦੇ, ਕਰੋਨਾ ਦੇ ਟਾਈਮ 'ਤੇ ਬਹੁਤ ਲੋਕਾਂ ਨੇ ਜਿਹੜੀ ਬਲੌਗਿੰਗ ਸਟਾਰਟ ਕੀਤੀ ਸੀਗੀ, ਤਾਂ ਉਹ ਜਿਹੜੇ ਚੈਨਲ ਆ ਲੋਕਾਂ ਦੇ ਚੱਲ ਪਏ ਹੈਗੇ, ਹੈ ਨਾ। ਤਾਂ ਮੇਰਾ ਵੀ ਇੱਕ, ਮੈਂ ਵੀ ਚੈਨਲ ਪਹਿਲਾਂ ਬਣਾਇਆ ਸੀਗਾ, ਉਹ ਚੈਨਲ ਮੇਰਾ ਵੀ ਮੈਨੂੰ ਹੋ ਸਕਦਾ ਵੀ ਜਾਂ ਮੇਰੇ ਉਹ ਕਾਪੀਰਾਈਟ ਆਏ ਹੋਣ, ਹੈ ਨਾ, ਵਿੱਚ। ਮੈਨੂੰ ਉਦੋਂ ਇੰਨਾ ਇਹਦਾ ਭੇਤ ਨਹੀਂ ਸੀਗਾ ਅਤੇ ਉਦੋਂ ਮੈਂ ਚੈਨਲ ਬਸ ਇੱਕ ਚਾਮ ਚਾਮ ਪਈ ਜੀ ਚੀ ਉਹ ਸ਼ੁਰੂ ਕਰ ਲਿਆ ਸੀਗਾ ਅਤੇ ਉਹ ਚੈਨਲ ਮੇਰਾ ਚੱਲ ਪਿਆ ਸੀਗਾ। ਜਿਹੜੀਆਂ ਕਿ ਸ਼ੋਰਟ ਵੀਡੀਓ ਆਈਆਂ, ਹੈ ਨਾ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਵਿਊਜ਼ ਆਉਣ ਲੱਗ ਗਏ ਸੀਗੇ। ਉਦੋਂ ਮਤਲਬ ਮੇਰਾ ਵਾਚ ਟਾਈਮ ਨਹੀਂ ਪੂਰਾ ਹੋਇਆ ਸੀਗਾ, ਮਤਲਬ ਚੈਨਲ ਮੇਰਾ ਚੱਲ ਪਿਆ ਸੀਗਾ, ਹੈ ਨਾ, ਅਤੇ ਉਦੋਂ ਵੀ ਉਹ ਚੈਨਲ ਮੇਰਾ ਹੈਕ ਹੋ ਗਿਆ ਸੀ। ਮੈਂ ਆਹ ਜਿਹੜਾ ਚੈਨਲ ਹੈ ਦੂਰੀ ਵਾਰ ਬਣਾਇਆ, ਇਹ ਚੈਨਲ ਹੁਣ ਮੇਰਾ ਜਿਹੜਾ ਹਾਫ ਵਾਚ ਟਾਈਮ ਜਿਹੜਾ ਪੂਰਾ ਹੋਇਆ ਇਹ ਚੈਨਲ 'ਤੇ। ਇਹ ਚੈਨਲ ਦੇ ਉੱਤੇ ਹੁਣ ਮੈਂ ਪਹਿਲਾਂ ਤਾਂ ਮੈਂ ਇੱਕ ਉਹੀ ਵੈਸੇ ਹੀ ਬਣਾਉਂਦੀ ਹੁੰਦੀ ਸੀ ਬਲੋਗਿੰਗ ਦੀ ਵੀਡੀਓ ਵੀ ਕਿਤੇ ਜਾਣਾ ਆਉਣਾ। ਹੁਣ ਮੇਰੇ ਇਸ ਚੈਨਲ ਦੇ ਵਿੱਚ ਹੁੰਦੀਆਂ ਵੀ ਕੰਮ ਦੀਆਂ ਗੱਲਾਂ ਤਾਂ ਹੁੰਦੀਆਂ, ਕੋਈ ਪਸ਼ੂਆਂ ਦੀਆਂ ਵੀਡੀਓ ਆ ਗਈਆਂ, ਸਾਡੇ ਪਸ਼ੂਆਂ ਦਾ ਕੰਮ ਚੱਲਦਾ ਹੈਗਾ, ਹੈ ਨਾ, ਅਤੇ ਜਾਂ ਵੀ ਇੱਧਰਲਾ ਕੰਮ ਹੋ ਗਿਆ ਘਰ ਦਾ ਵੀ ਮੈਂ ਉਹ ਕਰਦੀ ਹੈਗੀ। ਤਾਂ ਇਹਦੇ ਨਾਲ ਕੀ ਜਿਹੜਾ ਮੇਰਾ ਹਾਫ ਟਾਈਮ ਆ, ਜਿਹੜਾ ਵਾਚ ਟਾਈਮ ਉਹ ਪੂਰਾ ਹੋ ਗਿਆ। ਅਤੇ ਇਹਦੇ ਵਿੱਚ ਜਿਹੜੀ ਮੇਰੀ ਹੁਣ income ਹੈਗੀ ਉਹ ਆਉਂਦੀ ਆ ਵੀ ਜਿਵੇਂ ਹੁਣ ਆਪਾਂ ਇੱਕ ਤਾਂ ਆਪਾਂ ਨੂੰ ਜਦੋਂ ਹਾਫ ਟਾਈਮ ਆਪਣਾ ਪੂਰਾ ਹੋ ਜਾਂਦਾ, ਉਹਦੇ 'ਚ ਹੁੰਦਾ ਹੁੰਦਾ ਇੱਕ ਸੁਪਰ thanks ਦਾ ਬਟਨ ਆ, ਠੀਕ ਹੈ ਨਾ, ਉਹ ਆ ਜਾਂਦਾ। ਇੱਕ ਆਪਾਂ ਜੁਆਇਨ ਕਰਨਾ ਹੁੰਦਾ, ਉਹਦਾ ਬਟਨ ਆ ਜਾਂਦਾ ਹੈਗਾ। ਉਹ ਜਿਹੜਾ ਹੁਣ ਬ ਸੁਪਰ thanks ਹੁੰਦਾ ਵੀ ਆਪਾਂ ਨੂੰ ਕੋਈ ਵੀ, ਹੈ ਨਾ, ਪੈਸੇ ਜਿਹੜੇ ਪਾ ਸਕਦਾ ਹੈਗਾ। ਮੈਨੂੰ ਆਏ ਹੈਗੇ ਸੁਪਰ thanks ਦੇ ਪੈਸੇ। ਅਤੇ ਜਿਹੜੇ ਹੁਣ ਆਹ ਹੁੰਦਾ ਹੈਗਾ ਵੀ ਜੁਆਇਨ ਦਾ ਹੁੰਦਾ, ਉਹ ਆਪਾਂ ਇੱਕ ਕੋਈ ਮੈਮ ਜੁਆਇਨ ਦੀ ਜਿਹੜੀ ਮੈਂਬਰ ਬਣਾ ਕੇ ਆਪਾਂ ਅਤੇ ਉਹਨੂੰ ਆਪਾਂ ਜੁਆਇਨ ਕਰ ਸਕਦੇ ਹਾਂ ਆਪਣੇ ਨਾਲ, ਵੀ ਮਰਜ਼ੀ ਹੁੰਦੀ ਆ ਵੀ ਅਗਲੇ ਦੀ, ਹੈ ਨਾ, ਆਪਣੇ ਨਾਲ ਜੁਆਇਨ ਕਰਕੇ। ਅਤੇ ਜੇ ਕੋਈ ਆਪਾਂ ਵੀਡੀਓ ਪਾਉਣੀ ਆ, ਹੈ ਨਾ, ਕੋਈ ਕੰਮ ਦੀ ਕੁਛ, ਮਤਲਬ ਉਹ ਜਿੰਨੇ ਆਪਣੇ ਨਾਲ ਜੁਆਇਨ ਹੋਣਗੇ ਆਪਾਂ ਉਨਿਆਂ ਨੂੰ ਹੀ ਸ਼ੋਅ ਕਰ ਸਕਦੇ ਹਾਂ ਉਹ ਵੀਡੀਓ, ਹੋਰ ਨਹੀਂ ਆਪਣੀ ਉਹ ਕੋਈ ਵੀਡੀਓ ਦੇਖ ਸਕਦਾ ਜਿਹੜੇ ਆਪਣੇ ਨਾਲ ਜੁਆਇਨ ਹੋਣਗੇ। ਉਹ ਜੁਆਇਨ 'ਤੇ ਆਪਾਂ ਵੀ ਪੈਸੇ ਰੱਖਣੇ ਹੁੰਦੇ ਹੈਗੇ, ਵੀ ਮੰਨ ਲਓ ਸੱਠ ਰੁਪਈਏ ਹੋ ਗਏ, ਤਾਂ ਉਹਦੇ ਹਿਸਾਬ ਨਾਲ ਵੀ ਆਪਾਂ ਨੂੰ ਉਹ ਜਿਹੜੇ ਸੱਠ ਰੁਪਈਏ ਇੱਧਰਲੇ ਇੰਡੀਆ ਦੇ ਦੇਣੇ ਹੁੰਦੇ ਆ, ਹੈ ਨਾ, ਅਤੇ ਉਹ ਆਪਣੇ ਡਾਲਰ ਦੇ ਹਿਸਾਬ ਨਾਲ ਪੈਸੇ ਕ ਹੋਣੇ ਹੈਗੇ। ਹੁਣ ਜੇ ਮੈਨੂੰ ਇੱਧਰੋਂ ਜਿਹੜੇ ਸੁਪਰ thanks ਦੇ ਪੈਸੇ ਆਏ ਹੈਗੇ, ਹੈ ਨਾ, ਉਹ ਮੈਨੂੰ ਡਾਲਰ ਦੇ ਹਿਸਾਬ ਨਾਲ ਹੋਏ ਹੈਗੇ। ਉਹ ਮੈਂ ਹਜੇ ਕਢਵਾਏ ਨਹੀਂ ਹੈਗੇ ਗੇ, ਮਤਲਬ ਉਹ ਮੇਰੇ ਜਮ੍ਹਾਂ ਹੋ ਰਹੇ ਹੈਗੇ ਹੁਣ। ਹੁਣ ਮੇਰਾ ਹਾਫ ਟਾਈਮ ਜਿਹੜਾ ਉਹ ਪੂਰਾ ਹੋਇਆ ਵਗਾ। ਅਤੇ ਇਹ ਆ ਵੀ ਕੰਮ ਆ ਜਿਹੜਾ ਇਹ ਕੋਈ ਮਾੜਾ ਨਹੀਂ ਹੈਗਾ ਗਾ। ਆਪਣੇ ਪਿੰਡਾਂ ਦੇ ਵਿੱਚ ਥੋੜ੍ਹੀ ਜਿਹੀ ਲੋਕਾਂ ਦੀ ਸੋਚ ਇਹ ਹੋ ਜਾਂਦੀ ਆ ਵੀ ਫਲਾਨਾ ਕੋਈ ਨੈੱਟ 'ਤੇ ਆਉਣ ਲੱਗ ਗਿਆ ਗਾ, ਵੀ ਇਹਦੇ ਇਹ ਜਿਹੜਾ ਆਹ ਟਾਈਮ ਆ ਨਾ, ਇਹ ਨੈੱਟ ਦਾ ਹੀ ਕੰਮ ਰਹਿ ਜਾਣਾ ਗਾ, ਕਿਉਂਕਿ ਅੱਜ ਕੱਲ੍ਹ ਹਰ ਇੱਕ ਨੂੰ ਇਹ ਆ ਵੀ ਸਾਡੇ ਕੋਲ ਪੈਸਾ ਹੋਵੇ। ਬਾਕੀ ਇਹ ਆ ਵੀ ਹੁਣ ਟਾਈਮ ਪਾਸ ਨਹੀਂ ਜਿਹੜਾ ਹੁੰਦਾ ਹੈਗਾ ਗਾ ਵੀ ਸਾਰੀ ਦਿਹਾੜੀ ਆਪਾਂ ਜੇ ਕਿਸੇ ਦੇ ਨਾਲ ਦਿਮਾਗ ਜਿਹੜਾ ਖਪਾਉਂਦੇ ਹੈਗੇ, ਅਤੇ ਉਹ ਆਪਾਂ ਆਪਦਾ ਜਿਹੜਾ ਆਪਦੇ ਕੰਮ ਵੱਲ ਧਿਆਨ ਦੇਈਏ, ਹੈ ਨਾ, ਆਪਾਂ ਆਪਦੇ ਬਾਰੇ ਸੋਚੀਏ, ਕਿਸੇ ਦੀ ਆਪਾਂ ਟੈਨਸ਼ਨ ਕਿਉਂ ਲੈਣੀ ਹੈਗੀ। ਅਤੇ ਜਿਹੜਾ ਵੀ ਕੋਈ ਫਰੀ ਆ ਹੈ ਨਾ, ਤਾਂ ਇਹ ਕੰਮ ਸ਼ੁਰੂ ਕਰ ਸਕਦਾ। YouTube ਦਾ ਕੰਮ ਕੋਈ ਵੀ ਔਖਾ ਨਹੀਂ ਹੈਗਾ ਗਾ, ਸਿਰਫ ਤੁਸੀਂ ਆਪਦਾ ਚੈਨਲ ਬਣਾਉਣਾ। ਚੈਨਲ ਹੁਣ ਤੁਸੀਂ ਵੀ ਵੀਡੀਓ ਬਹੁਤ ਆਉਂਦੀਆਂ ਨੇਗੀਆਂ, ਵੀ ਤੁਸੀਂ ਉਹ ਤੋਂ ਵੇਖ ਕੇ ਕੋਈ ਵੀਡੀਓ ਬਣਾ ਸਕਦੇ ਹੋਗੇ। ਤਾਂ ਜਿਹੜੀਆਂ ਵੀ ਹੁਣ ਆਪਣੇ ਬੱਚੇ ਆ, ਬਹੁਤ ਕੁਛ ਜਾਣਦੇ ਆ ਬੱਚੇ ਨਾ, ਵੀ ਆਪਣੇ ਨਾਲੋਂ ਵੀ ਗਾਂਹ ਲੰਘੀ ਹੋਈ ਚੀਜ਼ ਆ। ਤੁਸੀਂ ਆਪਣੇ ਬੱਚਿਆਂ ਤੋਂ I D ਬਣਾ ਸਕਦੇ ਹੋ, ਉਸ I D ਦੀ ਜਿਹੜੀ ਸੈ ਸੈਟਿੰਗ ਵੀ ਉਹ ਕਰ ਸਕਦੇ ਹੋਗੇ, ਵੀ ਜਿਹੜਾ ਉਹ ਸਿਕਿਉਰਿਟੀ ਹੁੰਦੀ ਹੈ ਜਿਹੜੀ, ਉਹ ਲਵਾ ਸਕਦੇ ਆ ਆਪਦੇ ਬੱਚਿਆਂ ਤੋਂ, ਹੈ ਨਾ। ਤਾਂ ਤੁਸੀਂ ਉਹ ਬਣਾ ਕੇ ਆਪਦੇ ਆਪ ਨੂੰ ਮਤਲਬ ਇਸ ਚੈਨਲ ਦੇ ਥਰੂ ਜੇ ਕੋਈ ਵੀ ਤੁਹਾਡਾ ਕੰਮ ਆ ਤੁਸੀਂ ਕਰ ਰਹੇ ਹੋਗੇ, ਕੱਪੜਿਆਂ ਦਾ ਕੋਈ ਬੁਟੀਕ ਦਾ ਕੰਮ ਕਰ ਰਹੇ ਹੋਗੇ, ਤਾਂ ਉਹ ਵੀਡੀਓ ਜਿਹੜੀਆਂ ਤੁਸੀਂ ਉਹ ਇਸ ਚੈਨਲ ਰਾਹੀਂ ਪਾਉਣ ਲੱਗ ਜਾਓ। ਅਤੇ ਮਤਲਬ ਜਦੋਂ ਇੱਕ ਵਾਰੀ ਤੁਹਾਡਾ ਜਿਹੜਾ ਵਾਚ ਟਾਈਮ ਹੋ ਗਿਆ, ਵਾਚ ਟਾਈਮ ਹੁੰਦਾ ਚਾਰ ਹਜ਼ਾਰ ਘੰਟਾ ਹੁੰਦਾ ਹੈਗਾ, ਅਤੇ ਇਹਦੇ ਵਿੱਚ ਇੱਕ ਹਜ਼ਾਰ ਸਬਸਕ੍ਰਾਈਬਰ ਜਿਹੜਾ ਉਹ ਕੰਪਲੀਟ ਕਰਨਾ ਹੁੰਦਾ। ਹੁਣ ਮੇਰਾ ਇੱਕ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਿਆ ਇਹਦੇ 'ਤੇ, ਅਤੇ ਹਾਫ ਵਾਚ ਟਾਈਮ ਪੂਰਾ ਹੋ ਗਿਆ। ਹੁਣ ਜਿਹੜੀਆਂ ਆਪਾਂ ਸ਼ੋਰਟ ਵੀਡੀਓ ਪਾਉਂਦੇ ਆ, ਉਹ ਆਪਣੇ ਪੰਜਾਬ ਦੇ ਵਿੱਚ ਇੰਨੀਆਂ ਨਹੀਂ ਚੱਲਦੀਆਂ ਹੈਗੀਆਂ, ਕਿਉਂਕਿ ਉਹਦੇ 'ਤੇ ਆਪਾਂ ਨੂੰ ਦਸ ਮਿਲੀਅਨ ਵਿਊ ਵੀ ਚਾਹੀਦੇ ਆ, ਵਿਊ ਵਿਊਜ਼ ਜਿਹੜੇ ਆਉਂਦੇ ਹੁੰਦੇ ਹੈਗੇ ਦਸ ਮਿਲੀਅਨ। ਉਹ ਹੁਣ ਆਪਣਾ ਇੰਨਾ ਨਹੀਂ ਹੈਗਾ ਗਾ ਵੀ ਦਸ ਮਿਲੀਅਨ ਆਪਾਂ ਨੂੰ ਨਹੀਂ ਆਉਂਦੇ। ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਲੌਂਗ ਵੀਡੀਓ ਜ਼ਿਆਦਾ ਚੱਲਦੀਆਂ ਹੈਗੀਆਂ, ਵੀ ਪੰਜਾਬ ਦੇ ਵਿੱਚ ਜਿਵੇਂ ਹੁਣ ਆਪਣੇ ਕਾਰੋਬਾਰ ਹੈਗੇ, ਆਪਾਂ ਉਸ ਤਰ੍ਹਾਂ ਦੀਆਂ ਵੀਡੀਓ ਬਣਾ ਸਕਦੇ ਹਾਂ। ਹੁਣ ਹਾਊਸ ਵਾਈਫ ਲਈ ਤਾਂ ਇਹੀ ਆ ਵੀ ਜਿਹੜੇ ਹੁਣ ਆਪਾਂ ਘਰ ਦੇ ਕੰਮ ਆ, ਇਹ ਲੋਕੀ ਕਹਿ ਦਿੰਦੇ ਆ ਵੀ ਇਹ ਕਰਦੀਆਂ ਕੀ ਹੈਗਾ, ਇਹ ਵੀ ਇੱਕ ਤਰ੍ਹਾਂ ਦੀ ਜੋਬ ਹੀ ਹੈਗੀ। ਜੇ ਤੁਸੀਂ YouTube 'ਤੇ ਕੰਮ ਕਰਨਾ ਤਾਂ ਆਪਦੇ ਆਪ ਨੂੰ ਇਹ ਮੰਨ ਕੇ ਚੱਲੋ ਵੀ ਜਿਹੜੇ ਅਸੀਂ ਘਰ ਦੇ ਕੰਮ ਕਰਦੇ ਹਾਂ ਵੀ ਇਹ ਡੇਲੀ ਦੀ ਸਾਡੀ ਜੋਬ ਆ। ਤੁਸੀਂ ਉਹ ਜੋਬ ਮੰਨ ਕੇ ਕੰਮ ਕਰੀ ਚੱਲੋ, ਡੇਲੀ ਵੀਡੀਓ ਪਾਓ, ਤੁਹਾਡੇ ਚੈਨਲ ਜ਼ਰੂਰ ਚੱਲੂਗਾ। ਪਹਿਲਾਂ ਮੈਨੂੰ ਕੋਈ ਇਹਦਾ ਭੇਤ ਨਹੀਂ ਸੀਗਾ ਅਤੇ ਮੈਂ ਵੀ ਇਸ ਤਰ੍ਹਾਂ ਲੱਗ ਗਈ ਸੀਗੀ ਵੀਡੀਓ ਪਾਉਣ, ਅਤੇ ਉਹ ਮੈਨੂੰ ਮੇਰੇ ਚੈਨਲ ਵੀ ਬੰਦ ਹੋ ਗਿਆ ਸੀ। ਮੈਂ ਫਿਰ ਵੀ ਹਾਰ ਨਹੀਂ ਮੰਨੀ ਹੈਗੀ। ਤਾਂ ਮੈਂ ਆਹ ਹੁਣ ਜਿਹੜਾ ਚੈਨਲ ਸ਼ੁਰੂ ਕੀਤਾ ਏ, ਮੈਂ ਨਹੀਂ ਵੀ ਮੈਨੂੰ ਮੈਂ ਫਿਰ ਮੈਂ ਆਪਦੇ ਆਪ 'ਚ ਵੀ ਹੁਣ ਮੈਨੂੰ ਲੱਗਦਾ ਹੈਗਾ ਵੀ ਆਹ ਚੈਨਲ ਮੇਰਾ ਚੱਲਿਆ ਹੈਗਾ, ਹੈ ਨਾ, ਵੀ ਮੈਨੂੰ ਕਿਤੇ ਨਾ ਕਿਤੇ ਜਾ ਕੇ ਵੀ ਇਹ ਮੇਰਾ ਰੁਜ਼ਗਾਰ ਜ਼ਰੂਰ ਬਣੂਗਾ। ਹੁਣ ਮੈਂ ਇਸ ਚੀਜ਼ ਤੋਂ ਪਿੱਛੇ ਨਹੀਂ ਹਟ ਸਕਦੀ। ਅਤੇ ਜੇ ਵੀ ਉਮੀਦ ਕਰਦੀ ਵੀ ਜਿਹੜੇ ਮੈਨੂੰ ਹੁਣ ਆਹ ਵੀ ਕਮੈਂਟ ਕਰਕੇ ਵੀ ਮੈਨੂੰ ਪੁੱਛਦੇ ਸੀਗੇ ਵੀ ਦੀਦੀ ਹੈ ਨਾ ਤੁਹਾਡਾ ਜਿਹੜਾ ਚੈਨਲ ਹੈਗਾ ਵੀ ਉਹ monetize ਹੋ ਗਿਆ, ਵੀ ਤੁਹਾਨੂੰ income ਆਉਣ ਲੱਗ ਗਈ, ਤਾਂ ਤੁਹਾਨੂੰ ਹੁਣ ਮੇਰਾ ਥੋੜ੍ਹਾ ਹੀ ਜਿਹੜਾ ਵਾਚ ਟਾਈਮ ਰਹਿੰਦਾ ਹੈਗਾ, ਹੋ ਸਕਦਾ ਵੀ ਜਿਵੇਂ ਹੁਣ ਤੁਸੀਂ ਆ ਮੇਰੀ ਵੀਡੀਓ ਵੇਖੀ ਹੈ, ਫੁੱਲ ਵੀਡੀਓ ਦੇਖੀ ਹੈਗੀ, ਤਾਂ ਵੀ ਉਹ ਪੂਰਾ ਹੋ ਸਕਦਾ ਹੈ, ਹੈ ਨਾ। ਅਤੇ ਇਹ ਜਿਹੜਾ ਵਾਚ ਟਾਈਮ ਹੁੰਦਾ ਆਪਾਂ ਸਾਲ ਦੇ ਵਿੱਚ ਪੂਰਾ ਕਰਨਾ ਹੁੰਦਾ, ਅਤੇ ਮੇਰੇ ਹਜੇ ਚੈਨਲ ਨੂੰ ਸਾਲ ਹੋਇਆ ਨਹੀਂ ਹੈਗਾ ਗਾ।
ਤੇ ਸਾਲ ਦੇ ਵਿੱਚ ਆਪਾਂ ਵਾਚ ਟਾਈਮ ਨੂੰ ਪੂਰਾ ਕਰਕੇ ਤੇ ਆਪਣੀ ਜਿਹੜੀ YouTube ਦੀ ਕਮਾਈ ਹੈ ਜਿਹੜੀ ਕਰ ਸਕਦੇ ਹਾਂ। ਤੇ ਜੇਕਰ ਤੁਸੀਂ ਮੈਥੋਂ ਹੋਰ ਕੋਈ ਇੱਦਾਂ ਦੀ ਜਾਣਕਾਰੀ ਲੈਣਾ ਚਾਹੁੰਦੇ ਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਮੈਂ ਤੁਹਾਡੀ ਹਰ ਵੀਡੀਓ, ਮਤਲਬ ਹਰ ਜਿਹੜੀ ਤੁਹਾਡੀ ਮੈਸੇਜ ਤੁਸੀਂ ਕਰੋਗੇ, ਮੈਂ ਉਹਦਾ ਰਿਪਲਾਈ ਜ਼ਰੂਰ ਦੇਵਾਂਗੀ ਵੀਡੀਓ ਦੇ ਥਰੂ। ਤੇ ਤੁਸੀਂ ਵੀ ਜੇਕਰ ਤੁਸੀਂ ਬਣਾਉਣਾ ਚਾਹੁੰਦੇ ਆ ਚੈਨਲ ਤਾਂ ਜ਼ਰੂਰ ਬਣਾ ਸਕਦੇ ਹੋਗੇ। ਕੋਈ ਇਹਦੇ ਵਿੱਚ ਮੈਨੂੰ ਤਾਂ ਨਹੀਂ ਲੱਗਦਾ ਵੀ ਕੁਛ ਗਲਤ ਹੈਗਾ, ਤੇ ਜਿਹੜੇ ਸੋਚਦੇ ਹੈਗੇ ਉਹ ਸੋਚੀ ਜਾਣ, ਹੈ ਨਾ। ਆਪਾਂ ਹਰੇਕ ਦੀ ਸੋਚ ਨਹੀਂ ਬਦਲ ਸਕਦੇ ਗੇ। ਉਹ ਕਹਿੰਦੇ ਨਾ, ਜੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ ਆਪਦੇ ਦਿਮਾਗ ਨਾਲ ਸੋਚ ਕੇ ਚੱਲੋ, ਕਿਸੇ ਦੀ ਟੈਨਸ਼ਨ ਜ਼ਰੂਰ ਖੁਸ਼ੀ ਨੂੰ ਲਓ, ਨਾ ਹੀ ਤੁਹਾਨੂੰ ਕਿਸੇ ਨੇ ਘਰ ਬੈਠਿਆਂ ਨੂੰ ਪੁੱਛਣ ਆਉਣਾ ਹੈਗਾ ਤੇ ਨਾ ਹੀ ਕੁਛ ਦੱਸਣ ਆਉਣਾ ਹੈਗਾ। ਤਾਂ ਅੱਜ ਕੱਲ੍ਹ ਜਿਹੜੇ ਲੋਕ ਆਪਦਾ ਕਮਾਈ ਵਾਲੇ ਪਾਸੇ ਹੈਗੇ, ਕਮਾ ਰਹੇ ਆ ਵਧੀਆ, ਆਪਦੀ ਜ਼ਿੰਦਗੀ ਜਿਹੜੀ ਜੀ ਰਹੇ ਹੈਗੇ, ਵੀ ਕਿਸੇ 'ਤੇ ਜਿਹੜਾ ਡਿਪੈਂਡ ਨਾ ਰਹੋ, ਆਪਣੇ ਆਪ 'ਤੇ ਹੋਵੋ। ਛੇ ਮਹੀਨੇ ਆਪਦੇ ਆਪ ਨੂੰ ਬਸ ਇਹ ਸੋਚ ਲਓ, ਭੁੱਲ ਜਾਓ ਵੀ ਅਸੀਂ ਕਿਸੇ ਤੋਂ ਵੀ ਕੋਈ ਪੈਸਾ ਆਏ, ਹੈ ਨਾ, ਵੀ ਕਿਸੇ ਤੋਂ ਲੈਣਾ ਜਾਂ ਦੇਣਾ, ਬਸ ਉਹ ਟੈਨਸ਼ਨ ਛੱਡ ਦਿਓ, ਬਸ ਆਪਦੇ ਕੰਮ ਵੱਲ ਧਿਆਨ ਦਿਓ। ਛੇ ਮਹੀਨਿਆਂ ਬਾਅਦ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੂਗਾ। ਤੇ ਜੀ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ, ਤੇ ਇਦਾਂ ਦੀ ਵੀਡੀਓ ਦੇਖ ਸੁਣਨ ਲਈ ਵੀ, ਕੁਛ ਵੀ ਪੁੱਛਣ ਲਈ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋਗੇ। ਤੇ ਸਾਰਿਆਂ ਨੂੰ ਬਾਏ ਬਾਏ ਜੀ, ਧੰਨਵਾਦ ਮੇਰੀ ਪੂਰੀ ਵੀਡੀਓ ਦੇਖਣ ਲਈ।